ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ। ਐਨ ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਤੜਕੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਦਾ, ਪਰਮਾਤਮਾ ਇੱਕ ਦਿਨ ਹੋਰ ਦਿੱਤਾ, ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ, ਕਰਾਂਗੇ। ਨਾ ਮੈਂ ਕਿਸੇ ਖੱਡਾਂ 'ਚ ਹਿੱਸਾ ਪਾਉਣਾ, ਨਾ ਹੋਟਲਾਂ 'ਚ, ਨਾ ਢਾਬਿਆਂ 'ਚ, ਨਾ ਬੱਸਾਂ 'ਚ। ਮੈਂ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਬਸ, ਉਹ 'ਚ ਪਾਵਾਂਗੇ। ਜੇ ਮੇਰੇ ਸਾਈਨ ਕਰਕੇ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੈ, ਇਦੂੰ ਵੱਡਾ ਪੁੰਨ ਕੀ ਹੈ ਜੀ? ਆ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ। ਇੰਨੂਆਂ ਨੇ ਨਾ, ਇੰਨੂ ਇੱਥੋਂ ਬਾਲ ਝਾੜਤੇ ਇੰਨੂਆਂ ਨੇ। ਹਰ ਵਕਤ ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਭਰੀ, ਸਿਰ ਤੇ ਕਈ ਪੀੜ੍ਹੀਆਂ ਤੋਂ ਹੀ ਭਾਰ ਨਹੀਂ ਲਿਆ ਕਦੇ। ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ। ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ, ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ। ਉਹ ਕਰੂੰਗਾ ਮੈਂ ਕੰਮ, ਬੱਚਿਆਂ ਨੂੰ ਅਫਸਰ ਬਣਾਉਂਗਾ, ਉਹ ਗਰੀਬੀਆਂ ਚੱਕਣਗੇ। ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ। ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ, ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਮਜਬੂਰੀ ਹੈ, ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ, ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ। ਪਰ ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ, ਡਾਕਟਰ ਨਹੀਂ, ਟੈਸਟ ਨਹੀਂ ਹੁੰਦੇ, ਮਜਬੂਰੀ ਹੈ। ਜ਼ਿੰਦਗੀ ਹਰੇਕ ਜਿਉਣੀ ਚਾਹੁੰਦਾ, ਚਲੋ ਯਾਰ ਕਿੱਲਾ ਵੇਚ ਦਿੰਦੇ ਆ ਜਾਂ ਮਾਂ ਦੀਆਂ ਬਾਲੀਆਂ ਵੇਚ ਦਿੰਦੇ ਆ, ਇਲਾਜ ਤਾਂ ਕਰਾਉਣਾ ਹੈ, ਇਹ ਮਜਬੂਰੀ ਹੈ। ਮਜਬੂਰੀ ਹੈ ਗਰੀਬ ਦੀ, ਆਪਦੇ ਬੱਚੇ ਨੂੰ ਪ੍ਰਾਈਵੇਟ 'ਚ ਪੜ੍ਹਾਉਣਾ ਪੈਂਦਾ ਹੈ ਕਿ ਚਲ ਆਪਦੀ ਤਾਂ ਜਿਹੋ ਜਿਹੀ ਲਾਂਘੀ ਲਾਂਘੀ ਜਵਾਕ ਪੜ੍ਹਾ ਲਈਏ, ਸਰਕਾਰੀ ਤੇ ਯਕੀਨ ਨਹੀਂ ਰਿਹਾ ਸੀ। ਸੋ ਵੀਰੋ, ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰ ਲਓ, ਇਲਾਜ ਇੱਕੋ ਜਿਹਾ ਹੀ ਹੋਊਗਾ, ਪਰ ਸਰਕਾਰੀ 'ਚ ਪੈਸੇ ਨਹੀਂ ਲੱਗਣੇ। ਐਸੇ ਤਰ੍ਹਾਂ ਹੀ ਸਕੂਲਾਂ ਦੀ ਹੈ, ਮਰਜ਼ੀ ਹੋਊਗੀ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ। ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਦੇ। ਸੋ ਵੀਰੋ, ਆਹ ਮੈਂ ਸੋਚ ਰਿਹਾ ਲੋਕਾਂ ਵਾਸਤੇ ਆਉਣ ਵਾਲੇ ਦਿਨਾਂ 'ਚ। ਉਹਦੇ ਵਾਸਤੇ ਮੈਨੂੰ ਦੇਖੋ ਲੜੀ ਜਾਂਦਾ ਮੈਂ, ਸੁਪਰੀਮ ਕੋਰਟ 'ਚ ਲੜਨਾ ਪੈਂਦਾ, ਕਿ ਸੈਂਟਰ ਨਾਲ ਲੜਨਾ ਪੈਂਦਾ, ਪੈਸੇ ਰੋਕ ਲੈਂਦੇ ਆਪਣੇ ਜਿਹੜਾ ਹੱਕ ਬਣਦਾ ਪੰਜਾਬ ਦਾ।
ਗਵਰਨਰ ਨਾਲ ਲੜਨਾ ਪੈਂਦਾ। ਲੜੂੰਗਾ ਮੈਂ, ਪਰ ਮੈਨੂੰ ਤੁਸੀਂ ਤੇਰਾਂ ਹੱਥ ਦਿਓ, ਤੇਰਾਂ ਐਸੇ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ ਵਾਲੇ ਹੱਥ ਦਿਓ, ਜਿਹੜੇ ਭਾਰਤ ਦੀ ਪਾਰਲੀਮੈਂਟ 'ਚ ਜਾ ਕੇ ਜਦੋਂ ਐਦਾਂ ਗੱਜਣ ਨਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊਗੀ ਇੱਕ ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ। ਹਾਂ ਹਾਂ, ਨਹੀਂ ਨਹੀਂ, ਉਹ ਮੈਨੂੰ ਪਤਾ, ਮੈਨੂੰ ਮੈਨੂੰ ਤੁਹਾਡੇ ਤੇ ਮਾਣ ਹੈ। ਸੰਗਰੂਰ ਦਾ ਨਾਂ ਤਾਂ ਜਦੋਂ ਆਉਂਦਾ ਦੁਨੀਆ ਭਰ ਚ, ਸੰਗਰੂਰ ਵਾਲੇ ਭਾਈ ਉਹ ਤਾਂ ਇਨਕਲਾਬੀ ਲੋਕ ਨੇ ਭਾਈ। ਸੋ ਤੁਹਾਡੇ ਬਾਰੇ ਤਾਂ ਕੋਈ ਮੈਨੂੰ ਕੋਈ ਸ਼ੱਕ ਸ਼ੁਬਾ ਨਹੀਂ। ਸੋ ਮੈਂ ਤੇ ਪਿੰਡਾਂ ਦਾ ਮੇਰੇ ਕੋਲ ਨਕਸ਼ੇ ਬਣੇ ਪਏ ਨੇ, ਸ਼ਹਿਰਾਂ ਦੇ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ ਦੀ, ਮੌੜ, ਮਾਨਸਾ, ਬੁਢਲਾਡਾ, ਕਿਉਂਕਿ ਇਹਨਾਂ ਨੇ ਸੀਵਰੇਜ ਪਹਿਲਾਂ ਮਾੜਾ ਪਾਇਆ, ਉਹ ਪਾਈਪਾਂ ਟੁੱਟ ਗਈਆਂ, ਜਰ ਲੱਗ ਗਈ, ਹੁਣ ਉਹ ਤੋਂ ਬਾਅਦ ਨਵਾਂ ਪਾਇਆ ਨਹੀਂ, ਸ਼ਹਿਰ ਵੱਧ ਗਿਆ ਅੱਗੇ। ਸੋ ਹੁਣ ਇਹ ਤਾਂ ਨਵਾਂ ਹੀ ਇਨਫਰਾਸਟ੍ਰਕਚਰ ਟਰਾਈ ਕਰਨਾ ਪਊਗਾ। ਹੁਣ ਆ ਰਹੀ ਹੈ ਇੰਡਸਟਰੀ ਆਪਣੇ ਕੋਲੇ, ਬਹੁਤ ਇੰਡਸਟਰੀ ਆ ਰਹੀ ਹੈ। ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਕਿ ਭਾਈ ਤੁਸੀਂ ਹੁਣ ਇੱਧਰ ਇਹ ਨਾ ਸੋਚਿਓ ਕਿ ਇਕੱਲੇ ਲੁਧਿਆਣੇ ਹੀ ਆਉਣਾ, ਜੇ ਲੁਧਿਆਣੇ ਤੋਂ ਬਿਨਾਂ ਵੀ ਆਉਣਾ ਤਾਂ ਸਾਡੇ ਧੂਰੀ ਆ ਜਾਓ, ਸਾਡੇ ਕੋਲ ਸੰਗਰੂਰ ਆ ਜਾਓ। ਆ ਸਿੱਧਾ ਜਾਂਦਾ ਰਸਤਾ ਦਿੱਲੀ ਨੂੰ, ਢਾਈ ਘੰਟਿਆਂ ਦਾ ਰਾਹ ਹੈ ਦਿੱਲੀ ਇੱਥੋਂ, ਠੀਕ ਹੈ ਨਾ। ਸੋ ਹੁਣ ਟਾਟਾ ਸਟੀਲ ਆ ਗਿਆ। ਟਾਟਾ ਸਟੀਲ ਦੇਸ਼ ਦਾ ਦੂਜਾ ਸਭ ਤੋਂ ਵੱਡਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਲੁਧਿਆਣੇ ਲਾਉਣ ਲੱਗੇ ਨੇ ਟਾਟਾ ਸਟੀਲ ਵਾਲੇ। ਕੁਹਾੜੇ ਕੋਲੇ ਜਾ ਕੇ ਦੇਖ ਕੇ ਆਇਓ। ਨਾਭੇ ਕਿਸਾਨ ਕੈਚਅਪ ਬਣਦੀ ਹੈ ਹਿੰਦੁਸਤਾਨ ਲੀਵਰ ਦੀ, ਕਿਸਾਨ ਕੈਚਅਪ ਵੀਰੋ ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ। ਪੰਜਾਬ ਚੋਂ ਕਿੰਨਾ ਲੈਂਦੇ ਆ? ਪੰਜ ਸੌ ਮੀਟ੍ਰਿਕ ਟਨ। ਸਾਢੇ ਨੌ ਹਜ਼ਾਰ ਮੀਟ੍ਰਿਕ ਟਨ ਟਮਾਟਰ ਨਾਸਿਕ ਤੋਂ ਲਿਆਉਣਾ ਪੈਂਦਾ ਮਹਾਰਾਸ਼ਟਰ ਚੋਂ। ਮੈਂ ਕਿਹਾ ਵੀ ਅਸੀਂ ਪੈਦਾ ਕਰਕੇ ਦਿੰਨੇ ਆ। ਕਹਿੰਦੇ ਜੀ ਉਹ ਕੁਆਲਿਟੀ ਦਾ ਇੱਥੇ ਅਸੀਂ ਟਰਾਈ ਨਹੀਂ ਕੀਤਾ। ਮੈਂ ਯੂਨੀਵਰਸਿਟੀ ਦਾ ਜਿਹੜਾ ਵੀਸੀ ਸੀ ਪੀਏਯੂ ਦਾ, ਉਹਨੂੰ ਬਿਠਾਇਆ, ਮੈਂ ਗੱਲ ਕਰੋ ਕਿਹੜਾ ਕਿਹੜਾ ਇਹੋ ਜਿਹਾ ਬੀਜ ਆ ਉਹ ਜਿਹੜਾ ਪੰਜਾਬ ਦੀ ਧਰਤੀ ਤੇ ਉਗਦਾ ਨਹੀਂ, ਇਹੋ ਜਿਹਾ ਦੱਸਿਓ ਕਿਹੜਾ। ਉਹਨਾਂ ਨੇ ਦੱਸਿਆ, ਲੈ ਹੁਣ ਤੁਸੀਂ ਦੇਖਿਓ ਦਸ ਹਜ਼ਾਰ ਦਾ ਦਸ ਹਜ਼ਾਰ ਮੀਟ੍ਰਿਕ ਟਨ ਅਮਰਗੜ੍ਹ ਤੋਂ, ਬਾਗੜੀਆਂ ਤੋਂ, ਆ ਤੁਹਾਡੇ ਵਾਲਾ ਇਲਾਕਾ ਭਾਦਸੋਂ, ਅਮਲੋਹ, ਭਵਾਨੀਗੜ੍ਹ ਚ ਇੱਥੋਂ ਟਮਾਟਰ ਪੈਦਾ ਕਰਕੇ ਦੇਵਾਂਗੇ। ਤੇ ਨਾਲੇ ਤਾਂ ਆਪਣਾ ਝੋਨੇ ਤੋਂ ਖਹਿੜਾ ਛੁੱਟੂ, ਤੇ ਨਾਲੇ ਕਿਸਾਨ ਦਾ ਜਿਹੜਾ ਫੂਡ ਪ੍ਰੋਸੈਸਿੰਗ ਦਾ ਜਿਹੜਾ ਹੈ ਉਹ ਸੁਪਨਾ ਪੂਰਾ ਹੋਊਗਾ। ਐਂ ਕਰਨਾ ਪਊਗਾ ਕੰਮ। ਇਹ ਇੰਨਾ ਵਾਂਗੂ ਨਹੀਂ ਹੈਗਾ ਵੀ ਨਹਿਰਾਂ ਆਪਦੇ ਖੇਤ ਹੀ ਲੈ ਜਾਓ।
ਬੱਸਾਂ ਆਪਦੀਆਂ ਹੀ, ਢਾਬੇ ਆਪਣੇ ਹੀ, ਤੇ ਹਾਲਤ ਵੀ ਦੇਖ ਲਓ ਫਿਰ ਹੁਣ ਕੀ ਹੈ, ਕੀ ਹਾਲਤ ਹੋਈ ਪਈ ਹੈ ਅਕਾਲੀ ਦਲ ਦੀ। ਉਹ ਜੀਪ ਜੀ ਤੇ ਲਵਾ ਰੱਖੀ ਹੈ ਛੱਤ ਜੀ ਉਹਨੇ, ਧੁੱਪ ਲੱਗਦੀ ਹੈ ਨਾ, ਕਦੇ ਬਾਹਰ ਨਿਕਲੇ ਨਹੀਂ ਧੁੱਪ 'ਚ ਕਾਕਾ ਜੀ ਨੇ। ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ। ਸਾਡੇ ਵੀ ਅਫਸਰ ਕਈ ਹੈਗੇ ਨਾ ਨਾਲ ਉਹਨਾਂ ਦੇ ਲੱਗੇ ਹੋਏ, ਉਹ ਕਹਿੰਦਾ ਅੰਗਰੇਜ਼ੀ 'ਚ ਹੀ ਪੁੱਛਦੇ ਆ, "How much is the temperature?" ਕਿ "Sir, forty-five degree." "Oh my God, it's too hot." ਜਦੋਂ ਤੀਹ ਬੱਤੀ ਹੋਇਆ ਉਦੋਂ ਦੱਸਿਓ, ਘੰਟੇ ਕੁ ਵਾਸਤੇ ਪੰਜਾਬ ਬਚਾਵਾਂਗੇ ਫਿਰ। ਜਦੋਂ ਤੱਕ ਤੀਹ ਬੱਤੀ ਹੁੰਦਾ, ਉਦੋਂ ਤੱਕ ਮੈਂ ਅੱਧਾ ਪੰਜਾਬ ਕੱਢ ਦਿੰਦਾ। ਆਪਣੀ ਕੀ ਰੀਸ ਕਰਨਗੇ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ। ਸੋ ਵੀਰੋ, ਵਲੰਟੀਅਰਾਂ ਚ ਆਪਸ ਚ ਹੋ ਸਕਦਾ ਛੋਟੇ ਮੋਟੇ ਸ਼ਿਕਵੇ ਹੋਣ ਆਪਸ ਚ, ਉਹ ਬਾਅਦ ਚ ਕਰ ਲਾਂਗੇ, ਪਰਿਵਾਰ ਚ ਹੋ ਜਾਂਦੇ ਨੇ। ਪਰ ਇੱਕ ਵਾਰ ਆ ਚਾਰ ਜੂਨ ਵਾਲਾ ਕੰਡਾ ਕੱਢੋ, ਬਹੁਤ ਜ਼ਰੂਰੀ ਹੈ। ਸਾਰਾ ਦੇਸ਼ ਪੰਜਾਬ ਵੱਲ ਦੇਖ ਰਿਹਾ ਹੁਣ, ਔਰ ਤਾਂ ਮੋਦੀ ਦੀ ਹੋ ਰਹੀ ਹੈ ਛੁੱਟੀ, ਇੰਡੀਆ ਅਲਾਇੰਸ ਦੀ ਬਣ ਰਹੀ ਹੈ ਸਰਕਾਰ, ਪੰਜਾਬ ਦਾ ਬਹੁਤ ਵੱਡਾ ਹਿੱਸਾ ਪਊਗਾ ਸੈਂਟਰ ਸਰਕਾਰ 'ਚ, ਦੇਖਦੇ ਜਾਇਓ ਤੁਸੀਂ। ਇਹਦੀ ਕਿਸਮਤ ਚੰਗੀ ਹੈ ਮੀਤ ਦੀ। ਮੈਂ ਤੁਹਾਨੂੰ ਦੱਸ ਦਿੰਦਾ, ਬੱਤੀ ਦੰਦ ਨੇ ਮੇਰੇ ਵੀ, ਲਾਈਟ ਮੱਥੇ ਲਾਦੀ ਹੈ, ਇਹਨੇ ਬਣ ਜਾਣਾ, ਵੱਡਾ ਬਣ ਜਾਣਾ ਇਹਨੇ ਕੰਮ। ਕਿਸਮਤਾਂ ਨਾ, ਹੁਣ ਕੀ ਕਰੀਏ, ਉਹਨਾਂ ਦੀ ਕਿਸਮਤ ਮਾੜੀ ਹੈ, ਅਸੀਂ ਕੀ ਕਰੀਏ। ਮਲੂਕਾ ਛੱਡ ਗਿਆ, ਪ੍ਰਾਹੁਣਾ ਕੱਢਤਾ। ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ, ਕਹਿੰਦੇ ਸੁਖਬੀਰ ਨੇ ਆਪਦਾ ਜੀਜਾ ਕੱਢਿਆ, ਮਜੀਠੀਆ ਕਹਿੰਦਾ ਮੈਂ ਆਪਦੇ ਵਾਲੇ ਨੂੰ ਕੱਢੂ ਹੁਣ। ਇਹ ਜੀਜੋ ਜੀਜੀ ਹੋ ਗਏ। ਇਹਨਾਂ ਦੀ ਹਾਲਤ ਤਾਂ ਦੇਖ ਲਓ ਤੁਸੀਂ। ਸੋ ਵੀਰੋ, ਇਹਨਾਂ ਦਾ ਪਤਾ ਕੀ ਹੈ, ਰੱਬ ਹੈ, ਪਰਮਾਤਮਾ ਹੈ। ਇਹਨਾਂ ਨੇ ਜਦੋਂ ਬਾਣੀ ਜਦੋਂ ਬਾਣੀ ਗੁਰੂਆਂ ਦੀ ਸੱਚੀ ਧੁਰੋਂ ਜਿਹੜੀ ਆਈ ਹੋਈ ਹੈ, ਜਦੋਂ ਉਹ ਇਹਨਾਂ ਨੇ ਰੋਲੀ ਨਾ, ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਡਾਊਨ। ਲੋਕ ਕਹਿੰਦੇ ਯਾਰ ਐ ਨਾ ਕਰੋ ਯਾਰ, ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ। ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ। ਜੋ ਮਰਜ਼ੀ ਕਚਹਿਰੀਆਂ ਚੱਲੀ ਜਾਣ ਕੇਸ, ਲੋਕਾਂ ਨੇ ਕਹਿਤਾ ਵੀ ਨਹੀਂ, ਤੂੰ ਇੱਕੋ ਹੀ ਖਤਮ ਹੈ ਉਹ ਕੰਮ। ਕਾਂਗਰਸ ਵਾਲਿਆਂ ਦਾ ਊਂ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ।
ਉਹ ਬਠਿੰਡੇ ਵਾਲਾ ਲੁਧਿਆਣੇ ਸੜਤਾ ਬੜਿੰਗ, ਖਡੂਰ ਸਾਹਿਬ ਵਾਲਾ ਇੱਥੇ ਸੰਗਰੂਰ ਫਿਰਦਾ, ਭੁਲੱਥ ਵਾਲਾ ਸੰਗਰੂਰ ਵਾਲਾ ਬਜਿੰਦਰ ਸਿੰਘ ਆਨੰਦਪੁਰ ਸਾਹਿਬ ਫਿਰਦਾ। ਉਹ ਮੈਂ ਇੱਕ ਨਾ ਸੀਡੀ 'ਚ ਕਰਿਆ ਸੀ ਕੰਮ, ਇਹ ਪਤਾ ਕਿਉਂ ਬਦਲੇ ਨੇ? ਆਪਦੇ ਆਪਦੇ ਇਲਾਕਿਆਂ 'ਚ ਕਿਉਂ ਟਿਕਟ ਦਿੱਤੀ? ਮੈਂ ਉਦੋਂ ਇਹ ਕਿਹਾ ਸੀਗਾ ਕਿਸੇ ਸੀਡੀ 'ਚ ਕਿ ਕਿਸੇ ਟਾਈਮ ਤੇ ਰਾਜਨੀਤੀ ਸਾਡੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਬੰਦਾ ਸੀਗਾ ਕੋਈ ਲੀਡਰ, ਆਪਦੇ ਪਾਰਟੀ ਦੇ ਪ੍ਰਧਾਨ ਦੇ ਘਰੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਕਿਹਾ ਕਹਿੰਦੇ ਤਾਂ ਹੁਣ ਵੀ ਨੇ, ਪਰ ਉਲਟੇ ਕੰਮ ਵਾਸਤੇ। ਕਹਿੰਦਾ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਆਹ ਸੁੱਟ ਤੇ ਉਧਰਲਾ ਇੱਧਰ, ਉਧਰਲਾ ਇੱਧਰ, ਕਹਿੰਦੇ ਜਾਣਦੇ ਨੇ ਇਹਨਾਂ ਨੂੰ ਉੱਥੇ। ਆਹ ਬੀਜੇਪੀ ਦਾ ਚਲੋ ਵਿਚਾਰੇ ਉਹੀ ਆਏ ਨੇ, ਉਹ ਤਾਂ ਉਹ ਤਾਂ ਉਹੀ ਚੈੱਕ ਕਰਨ ਆਏ ਨੇ ਵੀ ਉਗਦਾ ਕੋਈ ਬੀਜ ਜਾਂ ਨਹੀਂ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਕਿਸਾਨਾਂ ਨਾਲ ਪੇਚਾ ਪਿਆ ਹੋਇਆ ਉਹਨਾਂ ਦਾ। ਸੋ ਵੀਰੋ, ਆਮ ਆਦਮੀ ਪਾਰਟੀ ਇੱਕ ਵਲੰਟੀਅਰ ਮੈਂ ਆਇਆ ਇਧਰੋਂ, ਮੇਰੇ ਮੂਹਰੇ।